ਤੇ ਆ ਜਿਹੜਾ ਮੈਂ ਚਾਰ ਲੱਖ ਤੀਹ ਹਜ਼ਾਰ ਰੁਪਈਆ ਮੈਂ ਉੱਪਰਲੇ ਪੋਰਸ਼ਨ ਤੇ ਲਾਇਆ, ਉੱਨੀ ਲੱਖ ਇਹ ਮੈਂ ਬਣਾਇਆ ਦੋ ਹਜ਼ਾਰ ਉੱਨੀ ਚ।
ਇਹ ਘਰ ਕਦੋਂ ਬਣਾਇਆ ਸੀ ਤੁਸੀਂ? ਅੱਛਾ,
ਦੋ ਹਜ਼ਾਰ ਅਠਾਰਾਂ ਚ ਮੇਰੇ ਘਰ ਵਾਲੇ ਦੀ ਡੈਥ ਹੋਈ ਆ ਤੇ ਦੋ ਹਜ਼ਾਰ ਉੱਨੀ ਚ ਮੈਨੂੰ ਪੈਸੇ ਮਿਲੇ ਤੇ ਮੈਂ ਕਰਾਇਆ ਵਾ। ਤੁਸੀਂ ਆ ਵੇਖੋ, ਮੇਰੀ ਕਾਪੀ ਵੇਖ ਸਕਦੇ ਜੇ ਤੁਸੀਂ। ਕਾਰਪੋਰੇਸ਼ਨ ਚ ਤਾਂ ਤੁਹਾਨੂੰ ਵੀ ਪਤਾ ਭਾਜੀ, ਡੈਥ ਹੋਵੇ ਕਿੰਨੇ ਪੈਸੇ ਮਿਲਦੇ ਆ। ਆ ਵੇਖੋ, ਮੈਂ ਚਾਰ ਲੱਖ ਤੇ ਤੀਹ ਲੱਖ ਤੀਹ ਹਜ਼ਾਰ ਦਾ ਮੈਂ ਲੋਨ ਕਰਾ ਕੇ ਉੱਪਰਲਾ ਪੋਰਸ਼ਨ ਬਣਾਇਆ ਜੇ। ਜਦੋਂ ਮੈਨੂੰ ਮਿਲੇ, ਮੈਂ ਉਦੋਂ ਵੀ ਆ ਸਾਰਾ ਪੈਸਾ ਮੈਂ ਇੱਥੇ ਲਾਤਾ।
ਹੁਣ ਕਰਨ ਕਿੱਥੇ ਹੈ?
ਕਰਨ ਤੇ ਮੇਰਾ
ਹਾਂਜੀ,
ਉਹਦੇ ਨਾਲ ਬਿੱਲੀ ਆ, ਉਹ ਜਿਹੜਾ ਭੱਜਿਆ ਉਹਦੇ ਨਾਲ ਬਿੱਲੀ। ਭਾਜੀ, ਮੇਰਾ ਮਕਾਨ
ਤੇ ਕਰਨ ਬੇਕਸੂਰ ਹੈ।
ਕਰਨ ਦੇ ਤੇ ਕੋਈ ਇਹਨਾਂ ਗੱਲਾਂ 'ਚ ਲੈਣਾ ਦੇਣਾ ਹੀ ਨਹੀਂ ਹੈਗਾ। ਉਹ ਤੇ ਬੱਚਾ ਉਹਦੀ ਦੋ ਵਾਰਾਂ ਲੱਤਾਂ ਦਾ ਆਪਰੇਸ਼ਨ ਹੋ ਗਿਆ। ਭਾਜੀ, ਮੇਰਾ ਮਕਾਨ ਨਾ ਢਾਓ, ਮੇਰੇ ਆਦਮੀ ਦੀ ਪੂੰਜੀ ਪੂੰਜੀ ਆ ਗਈ। ਮੈਂ ਦੁਨੀਆ ਦੇ ਭਾਂਡੇ ਮਾਂਜ ਮਾਂਜ ਕੇ ਆਪਣਾ ਗੁਜ਼ਾਰਾ ਕਰਦੀ ਰਹੀ ਜੇ।
ਤੁਹਾਡਾ ਨਾਮ ਕੀ ਹੈ?
ਇਹ 'ਚ ਬਿੱਲੀ ਦਾ ਕੋਈ ਹੱਕ ਨਹੀਂ ਜੇ।
ਤੁਹਾਡਾ ਕੀ ਨਾਮ ਹੈ?
ਜੇ ਤੁਸੀਂ ਮੇਰੇ ਕੋਲ ਬਿੱਲੀ ਨੂੰ ਫੜ ਸਕਦੇ, ਤੁਸੀਂ ਮੈਨੂੰ ਜੋ ਸਜ਼ਾ ਦੇ ਸਕਦੇ ਜੇ ਤੁਸੀਂ।
ਬਿੱਲੀ ਕੌਣ ਹੈ ਜੀ?
ਬਿੱਲੀ ਮੇਰਾ ਮੁੰਡਾ ਆ, ਪਰ ਉਹ ਗਏ ਕਾਨੂੰਨ ਦੇ ਵਿੱਚ, ਉਹਨੂੰ ਮੈਂ ਘਰੋਂ ਕੱਢਿਆ ਆਇਆ ਵਾ।
ਅੱਛਾ, ਵੱਡਾ ਬੇਟਾ ਤੁਹਾਡਾ?
ਨਹੀਂ ਨਹੀਂ, ਕਰਨ ਤੋਂ ਵੱਡਾ ਆ।
ਤੁਸੀਂ ਸਮਝਦੇ ਨਜਾਇਜ਼ ਕੀਤੀ ਜਾ ਰਹੀ ਹੈ?
ਮੇਰੇ ਨਾਲ ਨਜਾਇਜ਼ ਹੁੰਦੀ ਜੇ ਬਿੱਲੀ ਦੇ ਹੋਵੇ ਬਣਿਆ ਤੇ ਮੈਂ ਕਵਾਂ ਨਹੀਂ ਨਹੀਂ, ਮੈਂ ਚੁੱਪ ਕਰਕੇ ਖਲੋ ਜਾਂ। ਜੇ ਬਿੱਲੀ ਦਾ ਹੋਵੇ ਤੇ ਭਾਜੀ, ਬਿੱਲੀ ਦਾ ਹੋਵੇ, ਮੈਂ ਚੁੱਪ ਕਰਕੇ ਖਲੋ ਜਾਵਾਂ।
ਕਿੰਦੇ ਨਾਮ ਤੇ ਘਰ, ਕਿੰਦੇ ਨਾਮ ਤੇ ਹੈ?
ਮੈਂ ਇਹ ਮਕਾਨ ਰੋਸ਼ਨ ਲਾਲ ਦੇ ਨਾਂ ਤੇ ਆ। ਵੇਖੋ ਜੀਟੀਆਂ ਆਹੋ, ਮੇਰੇ ਘਰ ਵਾਲੇ ਦੀ ਡੈਥ ਹੋ ਗਈ ਆ।
ਤੁਹਾਡੇ ਨਾਮ ਤੇ ਹੈ?
ਵੇਖੋ, ਤੁਸੀਂ ਵੇਖਦੇ ਤਾਂ ਨਹੀਂ ਆ, ਤੁਸੀਂ ਉਹਨੂੰ ਬੰਦ ਤੇ ਕਰਦੇ ਨਹੀਂ ਜੇ।
ਸਰ, ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ ਆ। ਸਰ, ਕਿਹੜੇ ਇਲਾਕੇ ਦੇ ਵਿੱਚ ਤੇ ਕੀ ਅਸੀਂ ਕਰਨ ਅ, ਜਾ ਰਹੇ ਹਾਂ?
ਆਪਾਂ ਦੇਖੋ ਜੀ, ਇਸ ਵੇਲੇ ਗੁੱਜਰਪੁਰੇ ਦੇ ਵਿੱਚ ਖੜੇ ਆ ਔਰ ਜਿਹੜੇ ਸਾਨੂੰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਵਾਸਤੇ ਫੋਰਸ ਦੀ ਰਿਕੁਆਇਰਮੈਂਟ ਲਈ ਸੀ, ਉਹ ਰੈਕੁਜੀਸ਼ਨ ਕੀਤੀ ਸੀ, ਉਹਦੇ ਸਬੰਧ 'ਚ ਹੀ ਸਾਰੀ ਫੋਰਸ ਪ੍ਰੋਵਾਈਡ ਕੀਤੀ ਗਈ ਹੈ। ਔਰ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਜਿੱਥੇ ਡੈਮੋਲੀਸ਼ਨ ਚੱਲ ਰਹੀ ਹੈ, ਇਹ ਅਜੇ ਕੁਮਾਰ ਏਲੀਅਸ ਬਿੱਲਾ ਬਿੱਲੀ ਹੈਗਾ। ਇਹ ਪੁਰਾਣਾ ਨਾਰਕੋਟਿਕਸ ਦਾ ਸਮਗਲਰ ਹੈ। ਪੰਜ ਮੁਕੱਦਮੇ ਇਹਦੇ ਖਿਲਾਫ ਦਰਜ ਨੇ। ਇੱਕ ਸਿਵਲ ਲਾਈਨ 'ਚ ਹੈ, ਉਹਦੇ ਨਾਲ ਰੋਬਰੀ ਦਾ ਵੀ ਸੈਕਸ਼ਨ ਲੱਗਿਆ ਐਨਡੀਪੀਐਸ ਤੋਂ ਇਲਾਵਾ, ਤੇ ਚਾਰ ਜਿਹੜੇ ਮੁਕੱਦਮੇ ਐਨਡੀਪੀਐਸ ਐਕਟ ਦੇ ਸੀ ਡਿਵੀਜ਼ਨ ਦੇ ਆ, ਜਿੱਥੋਂ ਦਾ ਇਹ ਰਹਿਣ ਵਾਲੇ ਆ।
ਹੂੰ। ਅੱਛਾ ਸਰ, ਇਹਦੇ ਵਿੱਚ ਵੱਡਾ ਮਾਮਲਾ ਸਾਰੇ ਦਾ ਕਿਹੜਾ ਵਾ ਪੰਜਾਂ ਦੇ ਵਿੱਚ, ਕਿ ਕਿੰਨੇ ਕਿੰਨੇ ਵੱਧ ਤੋਂ ਵੱਧ ਵੱਡੀ ਖੇਪ ਕਿੱਡੀ ਹੈ?
ਦੇਖੋ, ਜਿੱਥੇ ਤਿੰਨ ਸੌ ਬਾਨਵੇਂ ਰੋਬਰੀ ਨਾਲ ਆ ਗਈ, that means ਬੰਦਾ ਹਾਰਡਨ ਕ੍ਰਿਮੀਨਲ ਹੈ, ਤੇ ਨਾਰਕੋਟਿਕਸ ਦੀ ਵੀ ਰਿਕਵਰੀ ਹੋਣੀ, ਉਹ ਮਤਲਬ ਇਹ ਸ਼ੋਅ ਕਰਦਾ ਕਿ ਬੰਦਾ ਇਸ ਕੰਮ ਦੇ ਵਿੱਚ ਪੂਰਾ ਇਹ ਡੀਪਲੀ ਇਨਵੋਲਵਡ ਹੈ।
ਅੱਛਾ ਸਰ, ਕਿਸੇ ਦਾ ਘਰ ਢਾਣਾ ਹੋਵੇ ਤਾਂ ਪੂਰੀ ਅ, ਤਰੀਕੇ ਨਾਲ ਗੱਲਬਾਤ ਸਾਰੀ ਕਰਕੇ, ਹਰ ਕੋਈ ਕਾਗਜ਼ੀ ਦੇ ਦਸਤਾਵੇਜ਼ ਉਹ ਪੂਰੇ ਕਰਕੇ ਫੇਰ ਢਵਾਇਆ ਜਾਂਦਾ ਹੈ। ਤਾਂ ਇਹਦੇ ਵਾਸਤੇ ਕੀ ਕੀ ਕਰਨਾ ਪੈਂਦਾ ਜਦੋਂ ਅਸੀਂ ਕਿਸੇ ਨਜ਼ਰ
ਦੇਖੋ, ਇਹ ਕ- ਇਹ ਜਵਾਬ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਰਹੇ ਆ। ਉਹਨਾਂ ਨੇ ਜੋ ਵੀ ਆਰਡਰ ਪਾਸ ਕੀਤੇ ਹੋਣੇ ਉਹ ਦੱਸ ਸਕਣਗੇ, ਬਟ ਸਾਡੇ ਕੋਲ ਫੋਰਸ ਦੀ ਰੈਕੁਜੀਸ਼ਨ ਵਾਸਤੇ ਮੰਗੀ ਸੀ ਔਰ ਕਿਉਂਕਿ ਇਹ ਨਾਰਕੋਟਿਕ ਸਮਗਲਰ ਹੈ, ਅਸੀਂ ਇਸ ਕਰਕੇ ਫੋਰਸ ਵੀ ਦਿੱਤੀ ਹੈ ਤੇ ਵੈਸੇ ਵੀ ਸਾਡਾ ਫਰਜ਼ ਹੈ, ਉਹਨਾਂ ਦੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਅਸੀਂ ਉਹਨਾਂ ਨੂੰ ਸਾਥ ਦਿੰਨੇ ਆ। ਮੌਕੇ ਤੇ ਅਸੀਂ ਤਾਂ ਆਏ ਆ ਤਾਂ ਕਿ ਲੋਕਾਂ ਦੇ ਵਿੱਚ ਇਹ ਮੈਸੇਜ ਵੀ ਚਲੇ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ।
ਪੰਜਾਬ ਸਰਕਾਰ ਜਿਹੜੀ ਬੜੀ ਕਲੀਅਰ ਹੈ ਇਸ ਗੱਲ ਬਾਰੇ ਵੀ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੇ ਜੋ ਵੀ ਇਲੀਗੈਲਿਟੀ ਕਰਦਾ ਕਿਸੇ ਤਰ੍ਹਾਂ ਦੀ ਵੀ।
ਤੇ ਸਰ, ਨਾਮ ਕੀ ਹੈ ਜਿਹਦਾ ਘਰ ਹੈਗਾ, ਨਾਮ ਕੀ ਉਹਦਾ ਤੇ ਤੇ ਕਿੱਥੇ ਹੈਗਾ, ਜੇਲ੍ਹ ਚ ਵਾ ਜਾਂ ਬਾਹਰ ਹੈ?
ਅਜੇ ਕੁਮਾਰ ਏਲੀਅਸ ਬਿੱਲੀ ਹੈ ਜੀ। ਇਹ ਭਗੌੜਾ ਹੋਇਆ ਹੋਇਆ ਜੀ, ਇਸ ਵੇਲੇ ਵਾਂਟਡ ਹੈ ਸਾਡੇ ਕਈ ਕੇਸਾਂ ਦੇ ਵਿੱਚ।
ਪਰ ਇਹਦੀ ਮਦਰ ਨਾਲ ਗੱਲਬਾਤ ਹੋਈ ਹੈ, ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਇਹਨੂੰ ਮੈਂ ਲਗਾਤਾਰ ਅ, ਕਾਫੀ ਸਾਲ ਹੋ ਗਏ ਘਰ ਨਹੀਂ ਵੜਨ ਦਿੱਤਾ, ਮੈਂ ਬੇਦਖਲ ਕੀਤਾ ਹੋਇਆ ਵਾ। ਇਸ ਤਰ੍ਹਾਂ ਦੀ ਗੱਲ ਇਹਦੀ ਮਦਰ ਵੱਲੋਂ ਕਹੀ।
ਚਲੋ ਦੇਖੋ, ਉਹਨਾਂ ਦਾ ਵਰਸ਼ਨ ਹੋ ਸਕਦਾ ਜੀ, ਆਪਾਂ ਤਾਂ ਉਹ ਕੰਮ ਕਰ ਰਹੇ ਹਾਂ ਜੋ ਕਾਨੂੰਨੀ ਤੌਰ ਤੇ ਜਿਹੜੀ ਆਥੋਰਾਈਜ਼ਡ ਅਥਾਰਟੀ ਹੈ ਉਹਨੇ ਕਰ ਰਹੀ ਹੈ ਜਿਹੜੀ ਕਾਰਵਾਈ, ਆਪਾਂ ਉਹਨੂੰ ਉਸ ਵਾਸਤੇ ਉਹਨੂੰ ਸਪੋਰਟ ਕਰ ਰਹੇ ਹਾਂ ਲਿਖਤੀ ਪੜਤੀ।
ਅੰਮ੍ਰਿਤਸਰ ਦੇ ਵਿੱਚ ਕਿੰਨੇ ਅੰਮ੍ਰਿਤਸਰ ਦੇ ਕਿੰਨੇ ਘਰ ਢਾਹ ਚੁੱਕੇ ਆ ਤੇ ਅੱਗੇ ਕੀ ਕੀ ਤਿਆਰੀ ਹੈ?
ਤਾਂ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ ਅੱਜ?
ਦੇਖੋ, ਜਿਹੜੀ ਡੈਮੋਲੀਸ਼ਨ ਡਰਾਈਵ ਦੇ ਵਿੱਚ ਇਹ ਤੀਸਰੀ ਅੱਜ ਡੈਮੋਲੀਸ਼ਨ ਹੈਗੀ ਹੈ ਔਰ ਜਿੱਦਾਂ ਵੀ ਸਾਡੇ ਤੋਂ ਜਦੋਂ ਵੀ ਫੋਰਸ ਮੰਗੀ ਜਾਏਗੀ ਕਰਾਂਗੇ, ਪਰ ਮੈਂ ਤੁਹਾਡੇ ਰਾਹੀਂ ਸਖਤ ਚੇਤਾਵਨੀ ਦਿੰਦਾ ਸਾਰੇ ਕ੍ਰਿਮੀਨਲਸ ਨੂੰ ਤੇ ਨਸ਼ਾ ਤਸਕਰਾਂ ਨੂੰ ਕਿ ਕਿਸੇ ਨੂੰ ਅਸੀਂ ਟੋਲਰੇਟ ਨਹੀਂ ਕਰਾਂਗੇ। ਔਰ ਵੈਸੇ ਵੀ ਇਨਫੋਰਸਮੈਂਟ ਡਰਾਈਵ ਸਾਡੀ ਬਹੁਤ ਵਧੀਆ ਚੱਲ ਰਹੀ ਹੈ, ਤੁਸੀਂ ਵੀ ਰੋਜ਼ ਦੇਖਦੇ ਹੋ, ਹਰ ਰੋਜ਼ ਰਿਕਵਰੀਆਂ ਵੀ ਹੋ ਰਹੀਆਂ, ਗ੍ਰਿਫਤਾਰੀਆਂ ਵੀ ਹੋ ਰਹੀਆਂ। ਮੇਨ ਜਿਹੜਾ ਪਲਾਨ ਹੈ ਕਿ ਅਸੀਂ ਬਿਲਕੁਲ ਜਿਹੜਾ ਇਹਨੂੰ ਆਪਣੇ ਏਰੀਏ ਚੋਂ ਨਸ਼ੇ ਦੀ ਸਫਾਈ ਕਰ ਦੇਣੀ ਹੈ।
ਤਾਂ ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਾਰਵਾਈ ਕੀਤੀ ਜਾ ਰਹੀ ਹੈ ਜੀ, ਹੋਰ ਵੀ?
ਸਰ, ਨਸ਼ਾ ਇਸ ਤੋਂ ਇਲਾਵਾ?
ਦੇਖੋ, ਅੱਜ ਤਾਂ ਇਹੀ ਸਾਨੂੰ ਜਿਹੜੀ ਮਿਲੀ ਹੈ ਉਸ ਤੇ ਹੀ ਕੰਮ ਕਰ ਰਹੇ ਹਾਂ, ਬਾਕੀ ਜਿਵੇਂ ਕੋਈ ਹੋਰ ਅੱਗੇ ਤੋਂ ਰੈਕੁਜੀਸ਼ਨ ਆਏਗੀ ਪੁਲਿਸ ਦੀ ਆਪਾਂ ਕਰਾਂਗੇ।
ਸਰ, ਨਸ਼ਾ ਖਤਮ ਕਰਨ ਵਾਸਤੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਲਗਾਤਾਰ ਉਪਰਾਲੇ ਕਰਦੀ ਪਈ ਹੈ। ਲੋਕੀ ਵੀ ਚਾਹੁੰਦੇ ਨੇ ਕਿ ਨਸ਼ਾ ਖਤਮ ਹੋਵੇ, ਪਰ ਜੇਕਰ ਤੁਹਾਡੇ ਤੱਕ ਕੋਈ ਇਨਫੋਰਮੇਸ਼ਨ ਪਹੁੰਚਾਣੀ ਹੋਵੇ, ਲੋਕ ਡਰਦੇ ਨੇ ਕਿ ਨਸ਼ਾ ਤਸਕਰ ਸਾਡੇ ਤੇ ਨਾ ਚੜ ਜੇ।
ਦੇਖੋ, ਸੇ ਸੇਫ ਪੰਜਾਬ ਦੀ ਬਹੁਤ ਵਧੀਆ ਟਿਪ ਹੈਗੀ ਹੈ ਸਟੇਟ ਲੈਵਲ ਤੇ। ਸਾਡਾ ਵੀ ਡਰੱਗ ਫ੍ਰੀ ਨੰਬਰ ਹੈਗਾ, ਉਹ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ, ਉਸ ਤੇ ਜਦੋਂ ਮਰਜ਼ੀ, ਔਰ ਬਹੁਤ ਸਾਰੇ ਲੋਕ ਦੇ ਰਹੇ ਨੇ ਔਰ ਉਹਨੂੰ ਮੈਂ ਖੁਦ ਪਰਸਨਲੀ ਮੋਨੀਟਰ ਕਰਕੇ ਅੱਗੇ ਕਾਰਵਾਈ ਕਰਾਉਣਾ। Thank you.